ਲਓ ਜੀ, ਲੋਹੜੀ ਆਫਰ ਚੱਲ ਰਿਹਾ ਆਪਣੇ ਕੋਲੇ। ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਮਨਜੀਤ ਕੌਰ, ਅਸੀਂ ਬੋਲਦੇ ਹਾਂ ਮੌੜ ਮੰਡੀ, dashmesh nagr, ਗਲੀ ਨੰਬਰ ਦੋ। ਸ਼ੰਕਰ ਮਿੱਲ ਦਾ ਮਾਲ ਆ ਜੀ ਆਪਣੇ ਕੋਲੇ। ਲੋਹੜੀ ਆਫਰ, ਜਿਹੜੇ ਕਿ ਪਹਿਲਾਂ ਅੱਠ ਸੌ ਚ ਆਏ ਸੀ, ਆਪਾਂ ਨੂੰ ਲੋਹੜੀ ਸਪੈਸ਼ਲ ਆਫਰ ਮਿਲਿਆ ਤੇ ਅਸੀਂ ਤੁਹਾਨੂੰ ਦੇ ਰਹੇ ਹਾਂ ਜੀ। ਸਾਨੂੰ ਉਹਨਾਂ ਨੇ ਕੱਪੜਾ ਘਟਾ ਕੇ ਲਾਇਆ ਸੀ, ਤੁਹਾਨੂੰ ਘਟਾ ਕੇ ਲਾ ਰਹੇ ਹਾਂ ਨਾਲ ਦੀ ਨਾਲ। ਜਿੰਨਾ ਕੁ ਰੇਟ ਸਾਨੂੰ ਮਿਲਦਾ ਜੀ, ਉਸ ਹਿਸਾਬ ਨਾਲ ਅਸੀਂ ਲਾਉਣੇ ਆ। ਤੇ ਆਹ ਸੂਟ ਪੈ ਰਿਹਾ ਤੁਹਾਨੂੰ ਸਿਰਫ ਸੱਤ ਸੌ ਪੱਚੀ ਚ। ਮੈਚਿੰਗ ਸੂਟ ਆ ਜੀ, ਬ੍ਰਾਂਡਡ ਸੂਟ ਆ, ਵਿਦ ਮੋਹਰਾਂ ਲੱਗੀਆਂ ਹੋਣਗੀਆਂ, ਨਾ ਖਰਾਬ ਹੋਣ ਜੀ। ਇਹ ਹੈ ਬੂਲ ਪਸ਼ਮੀਨਾ ਦੇ ਸੂਟ।
ਪਚੱਤਰ ਰੁਪਏ ਸਸਤਾ ਪੈ ਰਿਹਾ ਜੀ।
ਹਾਂ, ਪਚੱਤਰ ਰੁਪਏ ਡਿਸਕਾਊਂਟ ਹੋ ਗਿਆ।
ਵੈਸੇ ਤਾਂ ਆਪਣੇ ਕੋਲ ਤਾਂ ਬਾਜ਼ਾਰ ਨਾਲੋਂ ਰੇਟ ਤੋਂ ਵੈਸੇ ਹੀ ਆਪਾਂ ਘੱਟੋ ਘੱਟ ਢਾਈ ਤਿੰਨ ਸੌ ਸਸਤਾ ਲਾਉਣੇ ਆ ਜੀ ਬਾਜ਼ਾਰ ਨਾਲੋਂ, ਤੇ ਹੁਣ ਹੋਰ ਵੀ ਆਫਰ ਮਿਲ ਗਿਆ, ਦੇਖ ਲਓ ਜੀ ਹੁਣ ਕਿੱਥੇ ਗਿਆ।
ਆਹ ਲਓ ਜੀ, ਇਹ ਆ ਗਿਆ ਜੀ ਆਪਣਾ ਪਹਿਲਾ ਕਲਰ ਬਾਵਾ, ਪੀਚ ਬਾਵਾ ਕਹਿ ਸਕਦੇ ਹੋ ਤੁਸੀਂ ਇਸ ਕਲਰ ਨੂੰ। ਤੇ ਓਨਲੀ ਸੱਤ ਸੌ ਪੱਚੀ ਰੁਪਏ ਦਾ ਸੂਟ ਆ ਵੀਰੇ, ਹੰਡਾਊ ਸੂਟ ਆ, ਵਿਆਹ ਸ਼ਾਦੀ 'ਚ ਪਾਓ, ਘਰੇ ਪਾਓ।
ਬਕਾਇਦਾ ਮੋਹਰਾਂ, ਪੱਕੀਆਂ ਮੋਹਰਾਂ ਲੱਗੀਆਂ ਹੋਈਆਂ ਜੀ, ਟੈਨਸ਼ਨ ਕੋਈ ਨਹੀਂ ਕਰਨੀ।
ਸਭ ਤੋਂ ਖਾਸ ਗੱਲ ਇਹਨਾਂ ਸੂਟਾਂ ਦੀ ਵੀ ਇਹ ਸੂਟਾਂ 'ਚੋਂ ਖੁਸ਼ਬੂ ਆਉਂਦੀ ਹੈ। ਜਿਵੇਂ ਜਿਵੇਂ ਪ੍ਰੈਸ ਕਰੋਗੇ, ਸੂਟਾਂ 'ਚੋਂ ਖੁਸ਼ਬੂ ਆਊਗੀ, ਬਹੁਤ ਵਧੀਆ। ਹਾਂਜੀ, ਖੁਸ਼ਬੂ ਵਾਲੇ ਸੂਟ ਹੈ, ਬਹੁਤ ਵਧੀਆ ਚੀਜ਼ ਹੈ ਜੀ।
ਤੇ ਕਲਰ ਡਿਜ਼ਾਈਨਿੰਗ ਦੇਖੋ ਸ਼ੰਕਰ ਦੀ, ਹੋਰ ਦੀਆਂ ਗੱਲਾਂ ਗੱਲਾਂ ਜੀ, ਸ਼ੰਕਰ ਜਿਹੜੀ ਕਲਰ ਸਕੀਮ ਆਉਂਦੀ ਹੈ ਨਾ, ਬਹੁਤ ਤਕੜੀ ਆਉਂਦੀ ਹੈ।
ਹਾਂਜੀ, ਸ਼ੰਕਰ ਹੋਇਆ ਵੀ ਐਮ ਵੀ ਐਮ ਏ ਕੇ ਜੀ। ਇਹ ਤਾਂ ਹੁਣ ਜਿੱਦਾਂ ਰਾਮਟੈਕਸ ਵਰਗ ਕੰਪਨੀਆਂ ਆ ਜਾਂਦੀਆਂ ਨਾ, ਉਵੇਂ ਹੋ ਚੱਲੇ ਆ ਜੀ, ਕਿਉਂਕਿ ਇਹਨਾਂ ਦਾ ਕੋਈ ਕੰਪਲੇਂਟ ਨਹੀਂ ਆ ਰਿਹਾ।
ਸ਼ੰਕਰ ਦੀ ਇੱਕ ਪਰਸੈਂਟ ਦਾ ਲਾਂਭਾ ਨਹੀਂ ਜੀ, ਤੇ ਕਸਟਮਰ ਬਹੁਤ ਜ਼ਿਆਦਾ ਉਹ ਆ ਜੀ, ਸੰਤੁਸ਼ਟ ਆ।
ਆਹ ਦੇਖੋ, ਆਹ ਦੇਖੋ ਜੀ, ਇਹ ਹੈਗਾ ਪੀਚ ਕਲਰ ਪਹਿਲਾ। ਇਹ ਆਪਣੇ ਕੋਲੇ ਦੁਬਾਰੇ ਥਾਣ ਆਇਆ ਜੀ, ਆਪਾਂ ਦੁਬਾਰਾ ਪਹਿਲਾਂ ਲਿਆ ਕੇ ਵੇਚਿਆ, ਲੋਕਾਂ ਨੇ ਬੜਾ ਪਸੰਦ ਕੀਤਾ। ਵੂਲ ਪਸ਼ਮੀਨਾ ਬ੍ਰਾਂਡਡ ਹੈ ਜੀ ਸਾਰਾ ਇਹ, ਇਹਦੇ ਵਿੱਚ ਕੋਈ ਵੀ ਚੀਜ਼ ਮਿਕਸ ਨਹੀਂ ਹੈਗੀ। ਹਾਂ ਲਓ ਜੀ, ਇਹਦੀ ਫਿਟਿੰਗ ਇੰਨੀ ਸੋਹਣੀ ਆਉਂਦੀ ਹੈ, ਜਦੋਂ ਤੁਸੀਂ ਬਣਾਓਗੇ ਤੁਹਾਨੂੰ ਉਦੋਂ ਪਤਾ ਲੱਗੂਗਾ ਵੀ ਬਾਹਲੀ ਸੋਹਣੀ ਫਿਟਿੰਗ ਆਉਂਦੀ ਹੈ।
ਵਿੱਚ ਵਿੱਚ ਕਸਟਮਰ ਕਹਿੰਦੇ ਇਹਨੂੰ ਗੂੜੇ ਕਲਰ ਚਾਹੀਦੇ ਆ ਜੀ, ਆਹ ਕਲਰ ਵਰਤ ਕੇ ਦੇਖੋ ਜੀ, ਨਾ ਤੁਹਾਨੂੰ ਖੜਾ ਕੇ ਪੁੱਛਣੀ ਲੋਕ ਕਿ ਆਹ ਕਲਰ ਸਕੀਮ ਕਿੱਥੋਂ ਮੰਗਵਾਈ ਆ।
ਆਪਣੇ ਕੋਲੇ ਜਿਹੜਾ ਚਾਰਟ ਆ ਉਹ ਬਿਲਕੁਲ ਨਿਊ ਆਉਂਦਾ ਹੁੰਦਾ ਜੀ।
ਦੋ ਤਿੰਨ ਸਾਲ ਨਹੀਂ ਇਹਦਾ ਕਲਰ ਮਰਦਾ ਜੀ, ਸਾਈਨਿੰਗ ਵਾਲਾ, ਜਿਹੜੀ ਸਾਈਨਿੰਗ ਸਾਈਨਿੰਗ ਆ।
ਇਹ ਸੂਟ ਪੱਟ ਨੂੰ ਪੱਟ ਜੂ ਜੀ, ਇਹਦੀ ਮੜਕ ਇੱਦਾਂ ਹੀ ਰਹੂ। ਇਹ ਪਾਉਣ ਚ ਪਾਉਣ ਚ ਹੌਲੇ ਆ ਤੇ ਗਰਮ ਸੂਟ ਹੈ ਜੀ। ਵੂਲ ਪਸ਼ਮੀਨਾ ਜੀ, ਤੁਸੀਂ ਡਿਜ਼ਾਈਨਿੰਗ ਦੇਖੋ ਵੀ ਕਲਰ ਡਿਜ਼ਾਈਨਿੰਗ ਇਹਨਾਂ ਦੀ ਕਿੰਨੀ ਸੋਹਣੀ ਹੈ। ਆਹ ਦੇਖੋ ਜੀ, ਓਨਲੀ ਸੱਤ ਸੌ ਪੱਚੀ।
ਆਹ ਰੈੱਡ ਰਸਟ ਕਲਰ ਆ ਜੀ,
ਇਹ ਹੈਗਾ ਜੀ ਰੈਸਟ ਕਲਰ। ਆਹ ਲਓ ਜੀ,
ਆਹ ਰਸਟ ਹੁੰਦਾ, ਰਸਟ ਨਹੀਂ।
ਹੂੰ ਆਹ ਦੇਖੋ ਜੀ, ਕਿੰਨੇ ਪਿਆਰੇ ਕਲਰ ਹੈ। ਮੈਂ ਸੱਚ ਕੋਈ ਨਹੀਂ, ਮੈਂ ਐਸਾ ਡਿਜ਼ਾਈਨ ਤੇ ਐਸੇ ਕਲਰ ਕਿਸੇ ਦੇ ਪਾਏ ਨਹੀਂ ਵੇਖੇ ਜੀ। ਤੁਸੀਂ ਇਹਨੂੰ ਵਿਆਹ ਸ਼ਾਦੀ 'ਚ ਵੀ ਪਾ ਸਕਦੇ ਹੋ, ਘਰੇ ਵੀ ਪਾ ਸਕਦੇ ਹੋ। ਕਿਉਂ? ਕਿਉਂਕਿ ਇਹਨਾਂ ਦੀ ਮੜਕ ਇੱਦਾਂ ਹੀ ਰਹਿਣੀ ਹੈ।
ਮੁੱਕਦੀ ਗੱਲ ਹੈ ਜੀ, ਜਿਹੜੀ ਆਪਣੇ ਕੋਲ ਜਿਹੜੀ ਕਲਰ ਸਕੀਮ ਆ ਜੀ, ਤੁਹਾਨੂੰ ਬਹੁਤ ਰੇਅਰ ਮਿਲੂਗੀ, ਰੇਅਰ ਮਤਲਬ ਬਹੁਤ ਘੱਟ ਮਿਲੂ ਮਾਰਕੀਟ ਤੁਹਾਨੂੰ ਇਹ ਚੀਜ਼। ਐਂ ਸਮਝ ਲਓ ਤੁਹਾਡੇ ਕੋਲ ਹੈ ਜੇ ਤੁਸੀਂ ਯੂਨੀਕ ਹੋ।
ਆਹ ਲਓ ਜੀ, ਇੰਨਾ ਸੋਹਣਾ ਲਾਈਟ ਫਰੋਜੀ, ਦੇਖੋ ਜੀ, ਲਾਈਟ ਫਰੋਜੀ ਤੇ ਬਲੈਕ ਦਾ ਕੰਬੀਨੇਸ਼ਨ ਕਿੰਨਾ ਸੋਹਣਾ ਹੋ ਰਿਹਾ ਵੀ ਕਿੰਨਾ ਜੱਚ ਰਿਹਾ ਇਹ ਸੂਟ। ਜਿਹੜਾ ਸੂਟ ਇਹ ਸ਼ੰਕਰ ਮਿੱਲ ਦਾ ਬਣਿਆ ਹੋਇਆ ਵੀਰੇ, ਖਰਾਬ ਨਹੀਂ ਹੁੰਦੇ ਇਹ ਕੱਪੜੇ। ਆਰਾਮ ਨਾਲ ਤੁਸੀਂ ਇਹਨਾਂ ਕੱਪੜਿਆਂ ਨੂੰ ਪਾ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ ਇਹਨਾਂ ਦਾ ਵੀ, ਕੋਈ ਵੀ ਕੰਪਲੇਂਟ ਨਹੀਂ ਆਈ ਹਲੇ ਤੱਕ।
ਲੋਹੜੀ ਆਫਰ ਚੱਲ ਰਹੇ ਹੈ ਜੀ ਇਹ।
ਕੱਦੂ ਕਲਰ।
ਹਾਂਜੀ, ਇਹ ਆ ਗਿਆ ਜੀ, ਤੁਸੀਂ ਗ੍ਰੀਨ ਵੀ ਕਹਿ, ਪੈਰਟ ਵੀ ਕਹਿ ਸਕਦੇ ਹੋ ਤੇ ਕੱਦੂ ਰੰਗਾ ਵੀ ਕਹਿ ਸਕਦੇ ਹੋ। ਬਲੈਕ ਦੇ ਦੇਖੋ ਇਹਦਾ ਜੀ ਕਿੱਡਾ ਘੈਂਟ ਕੰਬੀਨੇਸ਼ਨ ਹੈ ਜੀ। ਸੂਟ ਪਾਓਗੇ ਨਾ ਲੈਸਾਂ ਲੂਸਾਂ ਲਾ ਕੇ ਜੀ, ਚਾਹੇ ਇਸ ਨੂੰ ਕਹਿ ਦਿਓ ਵੀ ਇਸ ਤਾਂ ਹਜ਼ਾਰ ਬਾਰਾਂ ਸੌ ਦਾ ਲਿਆ, ਕਿਉਂਕਿ ਇਹਦੀ ਕੀਮਤ ਵੈਸੇ ਵੀ ਬਾਜ਼ਾਰ 'ਚ ਨੌ ਸੌ ਹਜ਼ਾਰ ਰੁਪਈਆ ਹੈ। ਆਪਾਂ ਦੇ ਰਹੇ ਹਾਂ ਜੀ ਤੁਹਾਨੂੰ ਸਿਰਫ ਸੱਤ ਸੌ ਪੱਚੀ 'ਚ, ਉਹ ਵੀ ਬ੍ਰਾਂਡ,
ਓਨਲੀ ਔਨ amnclothehause ਤੇ ਸਸਤਾ ਮਿਲਦਾ ਜੀ ਕੱਪੜਾ।
ਉਹ ਵੀ ਬ੍ਰਾਂਡ ਦਾ।
ਹੂੰ।
ਨਾ ਮੋਹਰਾਂ ਹੋਣ ਤਾਂ ਅਸੀਂ ਦੇਣਦਾਰ ਹਾਂ ਜੀ। ਸਾਰਿਆਂ ਤੇ ਸ਼ੰਕਰ ਮਿਲ ਦੀਆਂ ਬ੍ਰਾਂਡ ਦੀਆਂ ਮੋਹਰਾਂ ਲੱਗੀਆਂ ਹੋਈਆਂ ਜੀ ਸਾਰਿਆਂ ਦੇ ਕੰਨੀ ਤੇ। ਆਪੇ ਪੜ੍ਹ ਲਓਗੇ ਜਦੋਂ ਤੁਹਾਡੇ ਕੋਲੇ ਕੱਪੜਾ ਆਊਗਾ।
ਪੱਕੀਆਂ ਮੋਹਰਾਂ ਲੱਗੀਆਂ ਹੋਈਆਂ ਜੀ। ਇੱਕ ਨੰਬਰ ਮਾਲ ਆ ਸਾਰਾ ਜੀ ਆਪਣੇ ਕੋਲੇ,
ਆਹ ਰਹੀ ਇਹਦੀ ਸ਼ਰਟ। ਇਹ ਆ ਗਿਆ ਜੀ ਗਾਜਰੀ ਜਿਹਾ ਕਲਰ, ਗਾਜਰੀ ਤੇ ਬਲੈਕ ਦਾ ਕੰਬੀਨੇਸ਼ਨ ਆ। ਦੇਖੋ ਜੀ ਕਿੱਡਾ ਪਿਆਰਾ ਕੰਬੀਨੇਸ਼ਨ ਹੈ ਜੀ, ਸਾਰਿਆਂ ਤੇ ਮੋਹਰਾਂ ਲੱਗੀਆਂ ਹੋਈਆਂ। ਬੂਲ ਪਸ਼ਮੀਨਾ ਵੀ ਪਾਉਣ 'ਚ ਤੁਹਾਨੂੰ ਤੰਗ ਜਾਂ ਹੈਵੀ ਜਾਂ ਨਹੀਂ ਹੈਗਾ, ਵੀ ਜਿਵੇਂ ਵਿੱਚ ਕਹਿ ਦਿੰਦੇ ਵੀ ਅਸੀਂ ਨਜਾਇਜ਼ ਭਾਰਾ ਕੱਪੜਾ ਨਹੀਂ ਪਾ ਸਕਦੇ, ਲੜਦਾ ਚੁੱਭਦਾ, ਉੱਦਾਂ ਦਾ ਨਹੀਂ ਹੈਗਾ ਜੀ ਇਹ। ਇਹ ਬਹੁਤ ਸੋਹਣੀ ਚੀਜ਼ ਹੈ। ਆਹ ਲਓ ਜੀ, ਇਹ ਤਾਂ ਇੱਕੋ ਹੀ ਸੂਟ ਰਹਿ ਗਿਆ, ਇੱਕ ਇੱਕ ਕੱਟਿਆ ਗਿਆ ਥਾਨ ਚੋਂ। ਇਹ ਦੁਬਾਰੇ ਬਹੁਤ ਲੋਕਾਂ ਨੇ ਪਸੰਦ ਕਰਿਆ, ਇਹ ਬੜਾ ਸੋਹਣਾ ਵੀ ਲੋਕਾਂ ਨੇ ਕਹਿੰਦੇ ਬਣਦਾ ਬੜਾ ਸੋਹਣਾ ਜੀ।
ਕਿਉਂਕਿ ਇਹ ਕਲਰ ਇਹ ਜਦੋਂ ਆਪਾਂ ਪਾ ਕੇ ਤੁਰਦੇ ਨਾ, ਐਵੇਂ ਲੱਗਦਾ ਮੈਂ ਤਾਂ ਲਾਈਟਾਂ ਲੱਗੀਆਂ ਹੁੰਦੀਆਂ, ਕਲਰ ਰੀਅਲ 'ਚ ਫੀਲ ਹੁੰਦਾ ਕਿਆ।
ਦੇਖੋ ਹਾਂ, ਇਹ ਬੜਾ ਲੋਕਾਂ ਨੇ ਪਸੰਦ ਕਰਿਆ ਜੀ। ਦੋ ਤਿੰਨ ਥਾਨ ਅਸੀਂ ਹੋਰ ਲਿਆ ਕੇ ਵੇਚਤੇ, ਹੁਣ ਸਾਡੇ ਕੋਲ ਇੱਕ ਸੂਟ ਰਹਿ ਗਿਆ ਤੇ ਇੱਕ ਸਾਡੇ ਕੋਲੇ ਸਿਮਰ ਦਾ ਪਿਆ ਸੀ, ਮੈਂ ਕਿਹਾ ਵੀਡੀਓ 'ਚ ਪਾ ਦਈਏ ਜੀ। ਪਿਓਰ ਸਿਮਰ ਦੀ ਸਲਵਾਰ ਹੈ ਜੀ ਤੇ ਪਿਓਰ ਸਿਮਰ ਦਾ ਸੂਟ ਹੈ ਜੀ। ਆਹ ਦੇਖੋ ਸ਼ਿਮਰ ਹੈ ਜੀ, ਤੁਸੀਂ ਇਹਨੂੰ ਗਰਮੀ ਸਰਦੀ ਦੋਨੇ ਟਾਈਮਾਂ 'ਚ ਪਾ ਸਕਦੇ ਹੋ। ਓਨਲੀ ਨੌ ਸੌ ਪੰਜਾਹ ਰੁਪਏ ਦਾ ਜੀ, ਪਿਓਰ ਸ਼ਿਮਰ। ਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਸਾਨੂੰ ਹੌਸਲਾ ਮਿਲਦਾ ਤੁਹਾਡੇ ਨਾਲ ਤੇ ਤੁਹਾਨੂੰ ਪਰਮਾਤਮਾ ਬਹੁਤ ਤਰੱਕੀਆਂ, ਤੰਦਰੁਸਤੀਆਂ ਤੇ ਚੜ੍ਹਦੀ ਕਲਾ 'ਚ ਰੱਖੇ ਜੀ। ਸਾਡੀ ਮਾਂ ਪੁੱਤਾਂ ਦੀ ਇਹੀ ਦੁਆ ਹੈ। ਆਪ ਸਭ ਨੂੰ ਅਕਾਲ ਪੁਰਖ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ ਜੀ। ਆਪਣੇ ਸੇਲ ਚੱਲ ਰਹੀ ਹੈ, ਸੇਲ ਹੀ ਮੰਨੋ ਜੀ, ਪਝੱਤਰ ਰੁਪਏ ਇੱਕ ਸੂਟ ਵਾਂਗਰ ਲੈਸ ਆਇਆ ਪਿੱਛੇ ਤੋਂ, ਉਵੇਂ ਅਸੀਂ ਤੁਹਾਨੂੰ ਦੱਸਤਾ। ਸੋ ਆਪ ਸਭ ਨੂੰ ਗੁਰੂ ਮਹਾਰਾਜ ਜੀ ਚੜ੍ਹਦੀ ਕਲਾ 'ਚ ਰੱਖਣ।